ਰਾਜਸਥਾਨ ਨੰਬਰ।
ਗਰਮਾ ਗਰਮ ਪਰੌਂਠੇ ਖਾ ਲਓ, ਦਹੀਂ ਤੇ ਛੱਕ ਕੇ।
ਬਲੈਕ 'ਚ ਮਿਲਦੀ ਆ ਹੁਣ ਇਹ। ਸਕਾਰਪੀਓ।
ਹਾਂ।
ਬਲੈਕ 'ਚ ਮਿਲਦੀ ਆ। ਬਾਹਰ ਵੀ ਬਲੈਕ 'ਚ ਚੱਲਦੀ ਆ।
ਅੱਛਾ।
ਵਿਵੇਕਗੜ੍ਹ, ਵਿਵੇਕਗੜ੍ਹ ਪ੍ਰਕਾਸ਼ਨ, ਸ੍ਰੀ ਅਨੰਦਪੁਰ ਸਾਹਿਬ।
ਮੁਫਤ ਮੈਡੀਕਲ ਚੈੱਕਅਪ ਕੈਂਪ।
ਮਨੀ ਨੇ ਪਰਚਾ ਲਿਆ ਜੂਨ ਦਾ ਡੱਬਾ ਰਾਤ।
ਮਿਲਿਆ।
ਮੈਂ ਉੱਥੋਂ ਹੁੰਦੀ ਮੈਂ ਸ਼ੂ ਸ਼ੂ ਭੱਜਿਆ ਆ ਇੱਧਰ ਬਾਹਰ।
ਚਾਚੇ ਨੂੰ ਫੋਨ ਲਾ ਲਈ, ਚਾਚਾ।
ਆ ਪਤਾ ਲੱਗਿਆ ਪਾਵਾਂ ਜੇ।
ਰੁਕ ਜਾ।
ਦੂਜਾ ਪਾਸਾ ਕਰ ਲਿਆ ਜੀ।
ਕਿੱਦਾਂ ਹੈਪੀ? ਮੁੰਡਾ ਗੈਂਗਸਟਰ। ਅਗਲੇ ਨੂੰ ਨਿਬੜ ਗਿਆ ਤੇਰਾ। ਕਹੀ ਦਾ ਹੁੰਦਾ ਤਾਂ ਯਾਰ ਪਤਾ ਨਹੀਂ ਲੱਗਿਆ ਮੈਨੂੰ ਵੀ, ਮੈਂ ਤਾਂ ਹੌਲੀ ਤੇ ਨਹੀਂ ਚੱਕਿਆ ਸੀ ਫੋਨ।
ਪਾਰਟੀ ਇੱਥੇ ਕਰ ਲੈਂਦੇ। ਕਿਹੜਾ ਜਿਹੜਾ?
ਕੋਈ ਨਹੀਂ, ਬਸ ਹੋ ਜਾਂਦਾ ਹੁੰਦਾ।
ਲੈ ਦੇਖਿਆ ਮੈਂ।
ਉਹ ਨਿਆਣੇ ਜਵਾਕ ਸਾਡੇ ਤੋਂ ਫੋਨ ਟੁੱਟ ਗਿਆ ਕਿਸੇ ਦਾ, ਹੁਣ ਮਸਲਾ ਹੱਲ ਕਰਕੇ ਆਏ ਬੰਦੇ ਸਾਰੇ ਜਣੇ ਜਾ ਕੇ।
ਚਾਰਜ ਮੇਰਾ 6000 ਦਾ, 6000 ਦਾ ਐਵੇਂ ਜਦ ਦਾ ਇਹਨੇ ਮੈਨੂੰ ਕਬੜਾ ਦਿੱਤਾ।
ਉਹ ਭਰਾਵਾ, 18,000 ਦਾ ਤਾਂ ਫੋਨ ਆ, 6000 ਦਾ ਚਾਰਜਰ ਕਿੱਥੋਂ ਲੈ ਲਿਆ?
ਹੁਣ ਪਤਾ ਲੱਗਣ ਲੱਗਿਆ।
ਛੇ, ਇਹਨਾਂ ਦਾ ਆਈਫੋਨ ਦਾ ਨਹੀਂ ਮਹਿੰਗਾ ਹੈਗਾ। ਆ ਇੱਧਰ ਮਾੜਾ ਜਿਹਾ ਸ਼ਕਲ ਦਿਖਾਇਓ 6000 ਵਾਲਿਓ, ਸ਼ਕਲ ਦਿਖਾਇਓ। ਆਹ ਬੰਦਾ ਕਹਿੰਦਾ ਵੀ ਮੇਰੇ 18,000 ਦੇ ਫੋਨ ਦਾ ਚਾਰਜਰ 6000 ਦਾ।
ਜਾਂਦਾ ਭੈਣ ਦਾ ਵੀਰ ਇਹ ਵੀ।
ਤੁਸੀਂ ਤਾਂ ਭਾਈ ਡਰਾਉਂਦੇ ਹੀ ਰਹਿੰਦੇ ਜੇ, ਡਰਾਉਂਦੇ ਹੀ ਰਹਿੰਦੇ ਜੇ।
ਜੀ ਮੇਰਾ ਚਾਰਜਰ ਗਵਾਚ ਗਿਆ।
ਉਹ ਚਾਰਜਰ ਉਹਨਾਂ ਨੇ ਹੈਪੀ ਤੋਂ ਫੜ ਲਿਆ, ਸਾਲੇ ਨੇ ਫੜ ਕੇ ਥੱਲੇ ਸੁੱਟਤਾ।
ਕਿਹਨੇ?
ਉਹਨਾਂ ਨੇ।
ਹੈ ਭਾਈ ਯਾਰ, ਉਹ ਲਾ ਦੋ ਬੈਟਰੀ।
ਉਹ ਨਹੀਂ, 1000 ਦਾ ਚਾਰਜਰ ਸੀ, ਇਹ 1500 ਇਹਨੇ ਲੈਣਾ।
ਚੰਗਾ ਫਤਿਹ।
ਲਾਉਣਾ ਕੀ ਆ? ਪਾਵਰ ਬੈਂਕ ਲਾਉਣੀ ਆ।
ਚੱਲੇ ਬੰਦੇ ਸਾਡੇ। ਹੁਸ਼ਿਆਰਪੁਰ ਵਾਲੇ ਬੰਦੇ ਚੱਲੇ ਸਾਡੇ ਅੱਜ। ਲੈ ਵੀ ਮੁੰਡਾ ਵਲੌਗ ਇਹ ਵੀ ਬਣਾਉਣ ਲੱਗਿਆ ਹੋਇਆ ਹੁਣੀ ਹੁਣੀ। ਸਤਿ ਅਕਾਲ।
ਲੋ ਜੀ, ਮਣੀ ਇੱਕ ਇੱਧਰੋਂ ਬੰਦਾ ਲਾਇਆ ਹੋਇਆ, ਇੱਕ ਇੱਧਰ ਬੰਦਾ ਲਾਇਆ ਹੋਇਆ, ਦੋਨੇ ਪਾਸਿਓਂ ਲੱਗਿਆ ਹੋਇਆ ਬਣਵਾਉਣਾ। ਕਿਹੜੀ? ਫੜਾਉਣਾ ਫੜਾਉਣਾ।
ਪਹਿਲਾਂ ਤੋਂ ਸ਼ੁਰੂ ਕਰੀ ਉਹਦੀਆਂ ਨੂੰ।
ਕਿਹੜੀਆਂ ਚਵਲਾਂ? ਆਹ ਬੰਦਾ ਸਾਡਾ ਆਇਆ ਅਸਲੀ ਮਿਹਨਤ ਸੇਵਾ 'ਚ ਨੰਗੇ ਪੈਰੀ।
ਆਹ ਦੇਖੋ, ਠੇਕੇਦਾਰ ਨੇ ਚੱਕ ਕੇ ਦਿੱਤੀਆਂ।
ਲਾਲ ਲਾਲ ਜੀ ਫੋਟੋ ਜ਼ਿਆਦਾ ਨਹੀਂ ਆਉਂਦੀ ਕੋਈ।
ਓਏ ਤੂੰ ਆਪਦੇ ਫੋਨ ਸਹੀ ਕਰ, ਇਹਦੇ ਫੋਨ ਤੇ ਫੋਟੋ ਖਿੱਚੇਗਾ ਨਾ ਬੋਲ।
ਕੀ ਕੋਲੇ ਆ
ਫੋਟੋ ਮੈਂ ਕਿਹਾ ਇੱਥੋਂ ਬਹੁਤ ਵਿਊ ਬਹੁਤ ਕਾਇਮ ਆਉਣਾ ਉਹ।
ਬਹੁਤ ਵਧੀਆ ਵਿਊ ਆਉਂਦਾ।
ਆ ਦੂਜਿਆਂ ਨੂੰ ਦਵੇ ਮੱਤਾਂ ਦਵੇ, ਮਿੱਟੀ ਵਾਲੇ ਨੂੰ ਉੱਤੇ ਆਇਓ।
ਵੱਡੀ ਦਾੜੀ ਵਾਲੀ ਫੋਟੋ ਸੀ ਮਾੜਾ ਜਿਹਾ। ਕਹਿੰਦਾ ਯਾਰ ਸਹੀ ਹੁੰਦੇ
ਪੈਰ ਧੋ ਲੈ।
ਬਾਅਦ ਚ ਫਿਰ ਪੈਰ ਤਾਂ ਸਰਪੰਚ ਲੱਗ ਜਾਵਾਂਗੇ ਤੇ ਫੇਰ
ਪਾਣੀ ਤੇ ਚੱਪਲਾਂ ਪੱਪਾ
ਇੱਕੀ ਦਾ ਖਾ ਨਹੀਂ ਹੋਈ ਵਿਚਾਰੇ ਨੂੰ।
ਇਸ ਵਾਰ ਮੀਂਹ ਬਹੁਤ ਜ਼ਿਆਦਾ ਪਿਆ, ਬਹੁਤ ਰਿਕਾਰਡ ਤੋੜਤੇ ਐਤਕੀ ਮੀਂਹ ਨੇ। Fatheghar sahib ਮੀਂਹ ਨੇ ਵੱਟ ਕੱਢੇ ਪਏ ਇੱਥੇ।
ਨਹੀਂ ਇਦਾਂ ਦੀ ਕੁਰਸੀ ਲੈ ਓਏ,
ਕਿਹੜਾ ਜੀ?
ਕੁੰਡੀ ਦੇ ਉੱਤੇ ਚੜਿਆ ਨਾ।
ਭਰਾਵਾ ਇਹਨੇ ਬਹੁਤ ਸ਼ੋਸ਼ੇ ਕੀਤੇ ਇਹ ਚੀਜ਼ਾਂ ਨੂੰ। ਮੀਂਹ ਵੱਧ ਗਿਆ ਫਿਰ।
ਮੀਂਹ ਨੇ ਐਤਕੀ ਬਹੁਤ ਬੁਰਾ ਹਾਲ ਕੀਤਾ Fatheghar Sahib.
ਕਿਵੇਂ?
ਕੀ ਹੋਇਆ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Fatheghar Sahib ਆਏ ਹੋਏ ਆ ਤੇ ਮੇਰਾ ਵੀਰ ਇੱਕ ਬਸ ਸਾਰਿਆਂ ਨੂੰ ਜ਼ਰੂਰੀ ਗੱਲ ਆਪਾਂ ਕਹਿਣੀ ਆ, ਬੇਸਾਂ ਬੂਸਾਂ ਆਪਣੇ ਸਾਰਿਆਂ ਦੇ ਟਰੈਕਟਰਾਂ ਤੇ ਲੱਗੀਆਂ, ਸਾਡੇ ਤੇ ਵੀ ਲੱਗੀਆਂ ਹੋਈਆਂ। ਪਰ ਮੇਰੇ ਵੀਰਾਂ ਨੂੰ ਇੱਕ ਬੇਨਤੀ ਆ ਬਈ, ਆਪਾਂ ਜਦੋਂ ਵੀ ਕਿਤੇ ਕਲੋਨੀਆਂ ਦੇ ਵਿੱਚ ਆਪਣੀਆਂ ਟਰਾਲੀਆਂ ਟਰੈਕਟਰ ਲਾਉਂਦੇ ਆ ਜਾਂ ਉੱਥੋਂ ਦੀ ਕੱਢਦੇ ਆ, ਇੱਥੇ ਬਜ਼ੁਰਗ, ਬੱਚੇ, ਕਈ ਮਰੀਜ਼ ਲੋਕ ਰਹਿੰਦੇ ਹੁੰਦੇ ਆ ਘਰਾਂ ਦੇ ਵਿੱਚ, ਤੇ ਕਿਰਪਾ ਕਰਕੇ ਬੇਸਾਂ ਲਾ ਕੇ ਨਾ ਲੰਘਿਆ ਕਰੋ, ਕਿਉਂਕਿ ਆਪਾਂ ਨੂੰ ਤਾਂ ਲੱਗਦਾ ਆਪਾਂ ਤਾਂ 2 ਮਿੰਟ ਵਿੱਚ ਨਿਕਲ ਜਾਣਾ, ਪਰ ਕਿਸੇ ਦੀ ਸਿਹਤ ਤੇ ਇਹਦਾ ਅਸਰ ਹੋ ਸਕਦਾ ਆ। ਇਸ ਕਰਕੇ ਮੇਰਾ ਵੀਰ ਜਦੋਂ ਵੀ ਕਲੋਨੀਆਂ ਵਿੱਚ ਦੀ ਲੰਘਣਾ, ਬੇਸਾਂ ਬੂਸਾਂ ਲਾ ਕੇ ਨਾ ਲੰਘੋ। ਕਈ ਬਜ਼ੁਰਗ ਆ, ਕਈ ਬੱਚੇ ਆ, ਉਹਨਾਂ ਦੀ ਸਿਹਤ ਤੇ ਕੋਈ ਪੜ੍ਹਾਈ ਤੇ ਅਸਰ ਪੈ ਸਕਦਾ। ਆਪਾਂ ਗੁਰੂ ਘਰੇ ਮੱਥਾ ਟੇਕਣ ਆਏ ਆ, ਸੜਕ ਤੇ ਰੋਡਾਂ ਤੇ ਜਿੱਥੇ ਮਰਜ਼ੀ ਕਰ ਲਓ, ਕੋਈ ਚੱਕਰ ਨਹੀਂ ਹੈਗਾ।
ਹੁਣ ਤੁਹਾਨੂੰ ਦਿਖਾਉਂਦੇ ਆ।
ਗੁਰੂ ਦੇ ਸ਼ਬਦ ਵਜਾਓ, ਵਾਰਾਂ ਗਾਓ, ਕੋਈ ਚੱਕਰ ਨਹੀਂ। ਆਇਆ ਜੀ ਬਾਬਾ ਆਪਣਾ ਬਹੁਤ ਫੇਮਸ, ਇੱਥੇ ਕੈਨੇਡਾ, ਇੱਥੇ ਅਮਰੀਕਾ ਵਾਲਾ ਬਾਬਾ ਆਇਆ ਇਹ।
ਕੈਨੇਡਾ।
ਅੱਜ ਦਿਨ ਦਾ ਹਾਲ ਜੋਤੀ ਸਰੂਪ ਸਾਹਿਬ ਦੇ ਸਾਹਮਣੇ ਚਿੱਕੜ ਬਹੁਤ ਹੋ ਗਿਆ ਆ। ਉਹ ਜਾਂਦੇ ਪਏ ਬੰਦੇ ਸਾਡੇ। ਸਾਡਾ ਠੰਡਾਪੁਰ ਚ ਰਹਿ ਗਿਆ ਸੀ ਮੱਥਾ ਟੇਕਣ ਤੋਂ, ਅੱਜ ਆ ਲਾਸਟ ਦਿਨ ਤੇ ਉਹੀ ਚੱਲੇ ਆ ਬਸ ਹੁਣ। ਪਰ ਔਖਾ ਬਹੁਤ ਹੋਇਆ ਪਿਆ ਬੂਟਾਂ ਦਾ ਹਾਲ।
ਆਪਾਂ ਆਪਣੇ
ਦੇਖੋ ਸਾਡਾ ਟਰੈਕਟਰ ਬਈ।
ਆ ਕੀਤੀ ਆ ਬਾਈ ਟਰਾਲੀ ਕਵਰ ਅਸਲੀ।
ਉਹ ਖੁੱਭ ਗਿਆ ਹੁਣ।
ਚੱਲ।
ਕਿੱਧਰ ਗਿਆ ਮਨੀ? ਲਓ ਜੀ, ਅਮਨੇ ਹੁਣੀ ਚਲੇ ਗਏ, ਮਨੀ ਹੁਣੀ ਚਲੇ ਗਏ ਟਰਾਲੀ 'ਚ। ਬਸ ਅਸੀਂ ਵੀ ਵਾਪਸ ਮੱਥਾ ਟੇਕ ਕੇ ਠੰਡੇ ਬੁਰਜ ਤੋਂ ਹੁਣ ਜਾਂਦੇ ਪਏ ਆ। ਬਹੁਤ ਚਿੱਕੜ, ਕੱਪੜੇ ਤਾਂ ਇਦਾਂ ਖਰਾਬ ਹੋਏ ਜਿੱਦਾਂ ਚਿੱਕੜ 'ਚ ਘੁਲ ਕੇ ਆਏ ਹੁੰਦੇ। ਚਲੋ ਮਹਾਰਾਜ ਦੇ ਰੰਗ। ਪਰ ਇੰਨਾ ਮੀਂਹ ਅਸੀਂ 2019 ਤੋਂ ਆਉਂਦੇ, ਇੰਨਾ ਮੀਂਹ ਨਹੀਂ ਕਦੀ ਪਿਆ ਅੱਜ ਤੱਕ। ਪੈਂਦਾ ਜ਼ਰੂਰ ਆ, ਪਰ ਇੰਨਾ ਜ਼ਿਆਦਾ ਕਦੀ ਨਹੀਂ ਪਿਆ। ਲੱਗੀਆਂ ਹੋਈਆਂ ਲਾਈਨਾਂ ਦੂਰ ਦੂਰ ਤੱਕ। ਪ੍ਰਭ ਓਏ, ਯੋ।
ਕੀ ਇੱਜ਼ਤ ਰਹਿ ਜਾਣੀ ਮੇਰੀ ਇਹ ਤੋਂ ਬਾਅਦ। ਮੈਂ ਤਾਂ ਕਹਿੰਦੇ ਆਪਣੇ ਭਈਏ ਲਈ ਕੱਪੜੇ ਲਏ ਆ।
ਮੈਂ ਬੋਲਿਆ ਹੀ ਕੁਛ ਨਹੀਂ।
ਨਹੀਂ ਬੋਲਦੇ ਆ।
ਮੁੰਡੇ ਨੇ ਸ਼ਾਪਿੰਗ ਕੀਤੀ ਅੱਜ ਭਈਏ ਲਈ, ਆਪਦੇ ਲਈ 50-50 ਰੁਪਏ ਦਾ। ਆ ਮੁੰਡੇ ਨੇ ਭਈਏ ਆਪਣੇ ਲਈ ਲਏ ਕੱਪੜੇ 50-50 ਰੁਪਏ ਦੇ, ਕਿੰਨੇ ਹੀ ਲੈ ਲਏ, ਸਾਰਾ ਸਿਆਲ ਨਹੀਂ ਮੁੱਕਣੇ।
ਭਈਆ ਖੁਸ਼ ਕਰ ਦੇਣਾ ਮੈਂ ਕਿਹਾ ਅੱਜ ਪੂਰਾ।
ਖੁਸ਼ ਕਰਦੀ ਬਸ।
ਭਈਆ ਕਹਵੇ ਭਾਜੀ ਤੁਸੀਂ ਆ ਜੋ ਕੁਛ ਕਹਿਣਾ ਨਾ ਪਵੇ ਨੱਕਾ ਮੁੜ ਗਿਆ ਆਪ ਜਾ ਕਰ।
ਜੈ ਗੁਰੂ।
ਇਹ ਤਾਂ ਉਧਰ ਵੀ ਚੱਲ ਗਈ ਆ।
ਹੈ। ਅਲਵਿਦਾ Fatheghar sahib. ਇੱਕ ਵਾਰ ਫਿਰ ਪਿੱਛੇ ਯਾਦਾਂ ਛੱਡਦਾ ਹੋਇਆ ਇਹ ਜੋੜ ਮੇਲਾ। ਸਾਰਾ ਸਾਲ ਇੰਤਜ਼ਾਰ ਕਰੀਦਾ।
ਪਾ ਲਿਆ ਤੇਲ ਉਹਨਾਂ ਨੇ।
ਕੌਣ ਆ ਉਹਦੇ ਲੈ ਕੇ ਆਉਂਦੇ ਆ?
ਉਹ ਪੰਪ ਤੇ ਥੱਲੇ ਆ ਉਹਦਾ।
ਚੜ ਗਿਆ ਜੋਸ਼। ਤੇ ਮਗਰ ਨੇ ਬਹੁਤ ਸਿੱਖ ਝਟਕੇ ਬਹੁਤ ਲੱਗਦੇ ਟਰਾਲੀ ਦੇ।